ਅ ਅ ਪ੍ਰੋਫੈਸਰ ਐਂਗਲ ਤੋਂ ਵੀ ਜਨਾ ਚਾਹੁੰਦਾ ਹਾਂ ਕਿ ਸ੍ਰੀ ਮਾਨਯੋਗ ਸੀਐਮ ਸਾਹਿਬ ਵੀ ਔਰ ਸਾਡੇ ਡੀਜੀਪੀ ਪੰਜਾਬ ਵੀ ਸਾਰਿਆਂ ਦੀ ਸਟ੍ਰਿਕਟ ਹਦਾਇਤਾਂ ਹੈਗੀਆਂ ਕਿ ਜਿਹੜਾ ਸਾਡਾ ਵਾਰਗੇਨ ਸਟਰੱਗਜ਼ ਹੈ ਉਹਨੂੰ ਅਸੀਂ ਬਿਲਕੁਲ ਪ੍ਰਾਈਮ ਇੰਪੋਰਟੈਂਸ ਦੇਣਾ ਉਹਦੇ ਤਹਿਤ ਹੀ ਮੈਂ ਔਰ ਡੀਸੀ ਸਾਹਿਬ ਨੇ ਅੱਜ ਜਿਹੜਾ ਸਾਡਾ ਜ਼ਿਲ੍ਹੇ ਦਾ ਗਵਰਨਮੈਂਟ ਡੀ ਐਡਿਕਸ਼ਨ ਸੈਂਟਰ ਰੀਹੈਬ ਸੈਂਟਰ ਓਪ ਸੈਂਟਰ ਸਾਰੇ ਕੁਝ ਅਸੀਂ ਵਿਜ਼ਿਟ ਕਰ ਰਹੇ ਹਾਂ ਤੇ ਬਹੁਤ ਹੀ ਆਈ ਵਿਲ ਕੰਗ੍ਰੈਚੂਲੇਟ ਸਾਡੀ ਹੈਲਥੀ ਗੀ ਟੀਮ ਇਹਨਾਂ ਨੇ ਬਹੁਤ ਹੀ ਅੱਛਾ ਸਾਫ਼ ਸੁਥਰਾ ਪੋਜ਼ਿਟਿਵ ਜਿਹੇ ਐਟਮਾਸਫੇਅਰ ਰੱਖਿਆ ਹੈ ਜਿਹੜੇ ਉੱਤੇ ਇਨਵਿਟਸ ਵੀ ਸਿਗੇ ਬਹੁਤ ਜ਼ਿਆਦਾ ਸਾਰੇ ਪ੍ਰੇਜ਼ ਹੀ ਕਰ ਰਹੇ ਸੀ ਇਨ ਫੈਕਟ ਮੇਰੇ ਲਈ ਵੀ ਉਹਨਾਂ ਦੀ ਗੱਲ ਸੀ ਕਿ ਇੱਥੇ ਨਾ ਕੇਵਲ ਬਟੇਂਡਾ ਦੇ ਰਾਜਸਥਾਨ ਹਰਿਆਣਾ ਦੇ ਦੂਜੇ ਸਾਡੇ ਪੰਜਾਬ ਦੇ ਨੇੜੇ ਦੇ ਜ਼ਿਲ੍ਹੇ ਦੂਰ ਦੇ ਜ਼ਿਲ੍ਹਿਆਂ ਦੇ ਵੀ ਇਨਵਿਟ ਸਿਗੇ which clearly shows ਕਿ ਬੜਾ ਪੋਜ਼ਿਟਿਵ ਐਟਮਾਸ ਵੈਲਕਮਿੰਗ ਐਟਮਾਸਫੇਅਰ ਦੇ ਰਹੇ ਹਨ ਅਤੇ ਫੈਸਿਲਿਟੀਆਂ ਵੀ ਬਹੁਤ ਜ਼ਿਆਦਾ ਕਮੀ ਪੇਸ਼ੀ ਲੱਗੀ ਨਹੀਂ ਤੇ ਜਿਹੜੀ ਇਨਫਰਾਸਟ੍ਰਕਚਰ ਦੀ ਗੱਲ ਹੈ ਉਹ ਦੀ ਸੀ ਸਰ ਕੇਅਰ ਇਰ ਉਹਨਾਂ ਦੇ ਧਿਆਨ ਚ ਇਹਨਾਂ ਨੇ ਪਹਿਲਾਂ ਵੀ ਫੰਡ ਦਿੱਤੇ ਹੋਰ ਵੀ ਪੂਰਾ ਫਲੋਰ ਬਣ ਰਿਹਾ ਤੇ ਨਾਲ ਦੇ ਨਾਲ ਅਸੀਂ ਇਹਨਾਂ ਨੂੰ ਇਹ ਹੀ ਪ੍ਰੇਰਿਤ ਕੀਤਾ ਕਿ ਤੁਸੀਂ ਆਪ ਵੀ ਤੋਂ ਨਿਕਲ ਕੇ ਸਕਸੈਸਫੁਲੀ ਨਿਕਲੋ ਔਰ ਬਾਕੀ ਜਿਹੜੇ ਬੱਚੇ ਯੂਥ ਇਹਦੇ ਚ ਇਨਫਲਿਕਟਿਡ ਹੈ ਉਹਨਾਂ ਲਈ ਇੱਕ ਹੀਰੋ ਬਣ ਕੇ ਸਾਡੀ ਵੀ ਮਦਦ ਕਰੋ ਔਰ ਬਸ ਇਹੀ ਸਭ ਅਸੀਂ ਵਿਜ਼ਿਟ ਕਰ ਰਹੇ ਸੀ ਫੀਡਬੈਕ ਲਿਆ ਔਰ ਜੋ ਵੀ ਜਾਇਜ਼ਾ ਲੈਣਾ ਸੀ ਐਂਡ ਰੀਅਲ ਕੰਟੀਨਿਊ ਵਿਜ਼ਿਟਿੰਗ ਹਰ ਮੈਡਮ ਮੈਂ ਸਰ ਬਾਹਰ ਬੈਠਾ ਜਰ ਮੇਰੇ ਬਾਹਰ ਇਹ ਸਿਰਫ ਕਿਹੜੇ ਨਸ਼ੇ ਦੇ ਤੱਕ ਜਾਂਦੇ ਆ ਜਿਹੜੇ ਨਸ਼ੇ ਉਹਨਾਂ ਦੇ ਕਾਰਡ ਬਣੇ ਇਥੋਂ ਦਵਾਈ ਮਿਲ ਜਾਂਦੀ ਹੈ ਉਹ ਇੱਕ ਬਾਹਰ ਜਾ ਕੇ ਵੇਚ ਦਿੰਦੇ ਨੇ ਬਾਹਰ ਖਣ ਕੇ ਜੀ ਇਹ ਸਾਰੀ ਚੀਜ਼ਾਂ ਸਾਡੇ ਧਿਆਨ ਚ ਰੱਖ ਤੇ ਅਸੀਂ ਜ਼ਰੂਰ ਐਕਸ਼ਨ ਲਵਾਂਗੇ ਤੇ ਪਹਿਲਾਂ ਵੀ ਲੈਂਦੇ ਰਹੇ ਹਾਂ ਬਟ ਯੈਸ ਇਹ ਇੱਕਦਮ ਕੋਈ ਇਮੀਡੀਏਟ 2 ਮਿੰਟ ਦਾ ਸੋਲੂਸ਼ਨ ਨਹੀਂ ਹੈ ਬਟ ਹੁਣ ਸਾਡੀ ਸਾਰੀ ਪਹਿਲਾਂ ਵੀ ਚੱਲ ਰਹੀ ਸੀ ਪਰ ਹੁਣ ਇਹਦੇ ਵਿੱਚ ਅਸੀਂ ਕੰਝਾ ਬਹੁਤ ਜ਼ਿਆਦਾ ਟਾਪ ਪ੍ਰਾਇੋਰਟੀ ਤੇ ਚੱਲ ਰਿਹਾ ਹੈ ਐਂਡ ਵੀਲ ਇਨਸ਼ੋਰ ਕਰ ਕਿ ਅਸੀਂ ਇਹ ਕਮਿਊਨੀਕੇਸ਼ਨ ਦੂਰ ਕਰ ਜਿਹੜਾ ਇਥੋਂ ਦਾ ਰੱਖੀ ਹੋਈ ਸਿਚੁਏਸ਼ਨ ਹੈੀ ਹੈ ਉਹਨਾਂ ਦਾ ਕੰਮ ਆਏਗਾ ਕਿ ਇੱਥੇ ਮੈਸਰ ਹਰਸ਼ਪ੍ਰੀਤ ਬਣਾਪਾ ਮੈਸਰ ਕਰਨਡਸਪੇਰੀ ਤਾਂ ਇੱਥੇ ਜਿਹੜੇ ਨਸ਼ੇੜੀ ਆਉਂਦੇ ਨੇ ਉਹਨਾਂ ਨੂੰ ਤਾਂ ਦਵਾਈ ਲੈ ਜਾਂਦੇ ਆ ਤੇ ਨਾਲ ਜਦੋਂ ਜਦ ਸਾਡੇ ਵਰਸਿਟੀਓ ਸਮਾਂ ਦੇ ਸਮਾਂ ਚਾਕੇ ਲੈ ਜਾਂਦੇ ਆ ਤੇ ਇੱਥੇ ਟੌਂਕੀ ਬਣਾਉਣ ਦੀ ਪ੍ਰੋਵੀਜ਼ਨ ਪ੍ਰੋਵੀਜ਼ਨ ਹੈਗੀ ਆ ਪਰ ਉਹ ਬਣੀ ਕਿਉਂ ਨਹੀਂ ਬਣੀ ਜੰਮੇ ਸਮਾਂ ਚਾਕੇ ਟੌਂਕੀ ਦੀ ਪ੍ਰੋਵੀਜ਼ਨ ਜੀ ਮੈਂ ਚੈੱਕ ਕਰ ਲਾਂਗੀ ਕਿ ਕੋਈ ਐਦਾਂ ਦੀ ਪ੍ਰੋਬਲਮ ਹੈ ਜਾਂ ਨਹੀਂ ਆਦਰਵਾਇਸ ਤਾਂ ਜਿਵੇਂ ਪਹਿਲਾਂ ਕਿਹਾ ਇਹ ਸੋਲੂਸ਼ਨ ਪੂਰੇ ਕਮਿਊਨਿਟੀ ਲੈਵਲ ਦਾ ਹੈ ਅਸੀਂ ਕੋਈ ਨੂੰ ਸਟਿਗਮਟਾਈਜ਼ ਨਹੀਂ ਕਰ ਸਕਦੇ ਕਿ ਇੱਥੇ ਬਣਿਆ ਹੈ ਤਾਂ ਕੋਈ ਪੋਜ਼ਿਟਿਵ ਹੀ ਉਸ ਟਾਈਮ ਪੋਲੀਸੀ ਡਿਸੀਜਨ ਹੀ ਹੋਣਾ ਜਿਹੜਾ ਇੱਥੇ ਸਟੈਬਲਿਸ਼ ਹੋਇਆ ਤਾਂ ਕਿ ਅਸੀਂ ਉਹਨੂੰ ਵੀ ਦੇਖ ਲ ਤੁਹਾਦੇ ਅਨੁਸਾਰ ਇਹ ਟੇਬਲ ਦੇ ਜਿਹੜੀ ਕਾਰਵਾਈ ਹੋਈ ਹੈ ਜਿੱਤੇ ਹੁਣ ਬਟੰਡਾ ਦੇ ਵਿੱਚ ਚਲੂngੀ ਰਹੇਗੀ ਅਸੀਂ ਜੀ ਸਾਰੇ ਆਪਣੇ ਰਿਕਾਰਡਸ ਵੈਰੀਫਾਈ ਕਰ ਰਹੇ ਹਾਂ ਤੇ ਜਲਦ ਅਸੀਂ ਵੀ ਇਦਾਂ ਐਕਸ਼ਨ ਲਵਾਂਗੇ ਥੈਂਕ ਯੂ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਸਰਕਾਰ ਨਸ਼ਾ ਵਿਰੋਧੀ ਮਹਿੰਮ ਦੇ ਵਿੱਚ ਇਹ ਤੇਜ਼ੀ ਲਿਆਉਣ ਦੇ ਲਈ ਜਿਹੜੀ ਹੈਗੀ ਹੈ ਵਚਨਬੱਧ ਹੈ, ਕਾਰਬੰਧ ਹੈ ਤੇ ਉਸੇ ਕੜੀ ਦੇ ਅਧੀਨ ਸਾਰੇ ਜਿਹੜੇ ਡੀਸੀ ਜੀਸੀਸ ਨੇ ਐਸਐਸਪੀ ਸਾਹਿਬਾਨ ਨੇ ਉਹਨਾਂ ਨੂੰ ਹਦਾਇਤ ਵੀ ਹੋਈ ਹੈ ਕਿ ਆਪਾਂ ਆ ਜਿਹੜਾ ਨਸ਼ੇ ਦੇ ਖਿਲਾਫ ਦੀ ਦੀ ਮੁਹਿੰਮ ਹੈ ਉਹਨੂੰ ਹੋਰ ਤੇਜ਼ ਕਰਨਾ ਹੈ ਤੇ ਉਹਦੇ ਵਿੱਚ ਜਿਹੜੇ ਵੀ ਆਪਣੇ ਆਉਟ ਕਲਿਨਿਕਸ ਨੇ ਡੀਡਿਕਸ਼ਨ ਸੈਂਟਰਸ ਨੇ ਰੀਹੈਬ ਸੈਂਟਰਸ ਨੇ ਉਹਦੇ ਵਿੱਚ ਵੀ ਵਿਜ਼ਿਟਸ ਕਰਕੇ ਇੱਕ ਵਾਰ ਆਪਾਂ ਸਮੀਖਿਆ ਕਰਨੀ ਹੈ ਕਿ ਉੱਥੇ ਕੋਈ ਕਮੀ ਤਾਂ ਨਹੀਂ ਹੈ ਤੇ ਅੱਜ ਆਪਾਂ ਇੱਥੇ ਐਸਐਸਪੀ ਮੈਡਮ ਤੇ ਮੈਂ ਆਏ ਆ ਇਹ ਜਿਹੜਾ ਆਪਣਾ ਨਸ਼ਾ ਛਡਾਓ ਕੇਂਦਰ ਹੈ ਬਠਿੰਡਾ ਦਾ ਇੱਥੇ ਲਗਭਗ 50 ਬੈਡਾਂ ਦੀ ਕੈਪੈਸਿਟੀ ਹੈ ਕੀ ਹੈ ਇਹਨੂੰ ਆਪਾਂ ਆਪਣੇ ਪੱਧਰ ਤੇ ਹੀ 80 ਬੈਡ ਦਾ ਕਰ ਰਹੇ ਹਾਂ ਉਹਦੇ ਵਿੱਚ ਵੀ ਕੰਮ ਜਿਹੜਾ ਹੈਗਾ ਉਹ ਚੱਲ ਰਿਹਾ ਹੈ ਤੇ ਆ ਇਥੇ ਆਪਣੇ ਕੋਲ ਪ੍ਰੋਪਰ ਮੈਡੀਕਲ ਟੀਮ ਇਨਕਲੂਡਿੰਗ ਸਾਈਕੀਟ੍ਰਿਸਟ ਕਾਉਂਸਲਰਸ ਸੋ ਸਾਰੇ ਅਵੇਲੇਬਲ ਨੇ ਸਾਰੀ ਫੈਸਿਲਿਟੀਆਂ ਅਵੇਲੇਬਲ ਨੇ ਡਾਕਟਰ ਸਾਹਿਬਾਨ ਤੇ ਮੇਰੇ ਨਾਲ ਵੀ ਗੱਲ ਹੋਈ ਹੈ ਇਥੇ ਕੋਈ ਕਮੀ ਨਹੀਂ ਹੈਗੀ ਪਰ ਫਿਰ ਵੀ ਆਪਾਂ ਇਹਨੂੰ ਹੋਰ ਇੰਪਰੂਵ ਕਰਨਾ ਚਾਹਾਂਗੇ ਤੇ ਉਹਦੇ ਵਾਸਤੇ ਵੀ ਮੈਂ ਇਹਨਾਂ ਨੂੰ ਹਦਾਇਤ ਜਰੀਏ ਕੀ ਹੈ ਉਹ ਕੀਤੀ ਹੋਈ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਜਿਹੜੇ ਵੀ ਆਪਣੇ ਮਾਪੇ ਨੇ ਜਿਨ੍ਹਾਂ ਨੂੰ ਇਹ ਲੱਗਦਾ ਕਿ ਉਹਨਾਂ ਦਾ ਬੱਚਾ ਜਿਹੜਾ ਹੈਗਾ ਉਹਨੂੰ ਕਿਸੇ ਵੀ ਤਰੀਕੇ ਨਾਲ ਡਾਕਟਰੀ ਸਹਾਇਤਾ ਦੀ ਲੋੜ ਹੈਗੀ ਹੈ ਉਹ ਜ਼ਰੂਰ ਇਥੇ ਸੰਪਰਕ ਕਰਕੇ ਆਪਣੇ ਬੱਚੇ ਨੂੰ ਇਥੇ ਲਿਆਉਣ ਅਤੇ ਆਪਾਂ ਉਹਨਾਂ ਨੂੰ ਇਨਸ਼ੋਰ ਕਰਾਂਗੇ ਕਿ ਉਹਨਾਂ ਦਾ ਪ੍ਰੋਪਰ ਟਰੀਟਮੈਂਟ ਦਿੱਤੇ ਹੋਏਗਾ ਤੇ ਅ ਰੱਬ ਨੇ ਚਾਹਿਆ ਤਾਂ ਉਹ ਜਲਦੀ ਨਸ਼ੇ ਦੀ ਜਿਹੜਾ ਹੈ ਕਿ ਅੱਲਾ ਤੇਗੇ ਉਹ ਤੋਂ ਉਹਨਾਂ ਨੂੰ ਛੂਟ ਮਿਲੋਗੀ ਇਸ ਤੋਂ ਇਲਾਵਾ ਵੀ ਸਾਡੇ ਕੋਲ ਰੀਹੈਬ ਸੈਂਟਰ ਵੀ ਹੈ ਉੱਥੇ ਵੀ ਪੰਜਾਬ ਐਡ ਦੀ ਕੈਪੈਸਿਟੀ ਹੈਗੀ ਆ ਸਾਡੇ 15 ਵੋਟ ਕਲਿਨਿਕਸ ਨੇ ਜਿਹੜੇ ਚੱਲ ਰਹੇ ਨੇ ਤੇ ਉਹਦੇ ਵਿੱਚ ਵੀ ਸਾਰੀ ਫੈਸਿਲਿਟੀਆਂ ਮੌਜੂਦ ਨੇ ਤੇ ਆ ਤੇ ਆਪਾਂ ਉਮੀਦ ਇਹ ਕਰਦੇ ਹਾਂ ਜਿੱਥੇ ਨਾਲ-ਨਾਲ ਇਨਫੋਰਸਮੈਂਟ ਦੀ ਕੰਮ ਹੋ ਰਿਹਾ ਹੈ ਉੱਥੇ ਆਪਾਂ ਪ੍ਰੀਵੈਂਸ਼ਨ ਤੇ ਡੀ ਐਡਿਕਸ਼ਨ ਦਿਰਾਏਗਾ ਉਹਨਾਂ ਨੂੰ ਵੀ ਆਪਾਂ ਨਾਲ